ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ ਤੇ ਅਗਲੇ 5 ਦਿਨ ਪੰਜਾਬ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਣ ਵਾਲਾ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਪਿਛਲੇ 5 ਦਿਨ ਤੋਂ ਲਗਾਤਾਰ ਜ਼ਬਰਦਸਤ ਗਰਮੀ ਪੈ ਰਹੀ ਹੈ ਤੇ ਪੂਰੇ ਗਰਮੀ ਵੱਟ ਕੱਢ ਰਹੀ ਆ। ਪੰਜਾਬ ਦੇ ਵਿੱਚ ਲੂ ਦਾ ਪ੍ਰਕੋਪ ਆ ਜਿਹੜਾ ਉਹ ਪੂਰੀ ਤਰ੍ਹਾਂ ਜਾਰੀ ਆ ਤੇ 42 ਤੋਂ ਲੈ ਕੇ 45 ਡਿਗਰੀ ਤੱਕ ਤਾਪਮਾਨ ਆ ਜਿਹੜਾ ਉਹ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਣਿਆ ਹੋਇਆ। ਤੇ ਪਿਛਲੀ ਰਾਤ ਜੇਕਰ ਆਪਾਂ ਦੇਖੀਏ ਤਾਂ ਥੋੜ੍ਹੇ ਸਥਾਨਾਂ ਦੇ ਉੱਤੇ ਕਾਫੀ ਹਨੇਰੀ ਝੱਖੜ ਆ ਜਿਹੜਾ ਉਹ ਆਇਆ ਸੀਗਾ, ਲੇਕਿਨ ਉਹਦੇ ਨਾਲ ਕੋਈ ਰਾਹਤ ਨਹੀਂ ਮਿਲੀ। ਦਿਨ ਚੜ੍ਹਦੇ ਸਾਰ ਹੀ ਫੇਰ ਜ਼ਬਰਦਸਤ ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਜਾਰੀ ਹੋ ਗਿਆ। ਜੇਕਰ ਆਪਾਂ ਗੱਲ ਕਰੀਏ ਹਵਾਵਾਂ ਦੀ ਦਿਸ਼ਾ ਦੀ, ਤਾਂ ਹਵਾਵਾਂ ਅੱਜ ਸਵੇਰ ਤੋਂ ਪੂਰਬ ਦੀਆਂ ਚੱਲ ਰਹੀਆਂ ਸੀ, ਜਿਹੜੀਆਂ ਕਿ ਕਾਫੀ ਗਰਮ ਸੀ। ਅਤੇ ਹਰਿਆਣੇ ਦੇ ਜਿਹੜੇ ਕੁਛ ਭਾਗ ਆ, ਜਿਵੇਂ ਸਰਸਾ, ਮਾਨਸਾ, ਇੱਧਰ ਨਾਲ ਲੱਗਦੇ ਜਿਹੜੇ ਹੋਰ ਇਲਾਕੇ ਆ, ਇਹਨਾਂ ਦੇ ਵਿੱਚ ਹਨੇਰੀ ਝੱਖੜ ਜਿਹਦਾ ਮਾਹੌਲ ਆ ਜਿਹੜਾ ਉਹ ਬਣਿਆ ਰਿਹਾ। ਅਤੇ ਇਸ ਵਕਤ ਜੇ ਦਿਨ ਦੇ ਵਿੱਚ ਵੀ ਆਪਾਂ ਦੇਖੀਏ ਸ਼ਾਮ ਟਾਈਮ, ਤਾਂ ਪੂਰੀ ਗਹਿਰ ਜਿਹੀ ਚੜ੍ਹੀ ਪਈ ਆ ਅਤੇ ਕੁਛ ਉੱਚੇ ਜਿਹੜੇ ਬਿਨਾਂ ਪਾਣੀ ਤੋਂ ਬੱਦਲ ਆ ਜਿਹੜੇ ਹਲਕੇ ਜਿਹੇ ਹਨੇਰੀ ਝੱਖੜ ਜਿਹੇ ਵਾਲੇ, ਉਹ ਜਿਹੜੇ ਆ ਉਹ ਅਸਮਾਨ ਦੇ ਵਿੱਚ ਤੁਰੇ ਫਿਰਦੇ ਆ। ਅਤੇ ਜੇਕਰ ਆਪਾਂ ਗੱਲ ਕਰੀਏ ਸਿਸਟਮ ਦੀ, ਤਾਂ ਇਸ ਵਕਤ ਜਿਹੜਾ ਪੰਜਾਬ ਨੂੰ ਪ੍ਰਭਾਵਿਤ ਕਰਨ ਵਾਲਾ ਫਿਲਹਾਲ ਕੋਈ ਸਿਸਟਮ ਨਹੀਂ ਹੈ, ਨਾ ਕੋਈ ਜੰਮੂ ਕਸ਼ਮੀਰ 'ਤੇ ਨਵਾਂ ਵੈਸਟਰਨ ਡਿਸਟਰਬੈਂਸ ਆ। ਲੇਕਿਨ ਜਲਦੀ 19 ਤਰੀਕ ਨੂੰ ਜਾਂ 18 ਤਰੀਕ ਦੀ ਰਾਤ ਨੂੰ ਇੱਕ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਅਤੇ ਨਾਲ ਹੀ ਉਹਦੇ ਇੱਕ ਚੱਕਰਵਾਤ ਬਣੂਗਾ, ਜਿਹਦੇ ਨਾਲ ਵੱਡੇ ਲੈਵਲ ਦੀ ਹਲਚਲ ਹੋਊਗੀ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ ਅਤੇ ਪੰਜਾਬ ਅਤੇ ਹਰਿਆਣੇ ਦੇ ਭਾਗਾਂ ਦੇ ਵਿੱਚ। ਅਤੇ ਉਸ ਟਾਈਮ ਵਧੀਆ ਜ਼ਬਰਦਸਤ ਮੀਂਹ ਹਨੇਰੀ ਦੇ ਨਾਲ ਝੱਖੜ ਤੂਫਾਨ ਆਉਣ ਦੀ ਸੰਭਾਵਨਾ ਜਿਹੜੀ ਉਹ 19-20 ਤਰੀਕ ਨੂੰ ਬਣ ਰਹੀ ਆ। ਲੇਕਿਨ ਜੇਕਰ ਆਪਾਂ ਗੱਲ ਕਰੀਏ 24 ਘੰਟੇ ਦੇ ਮੌਸਮ ਦੀ ਪੰਜਾਬ ਦੀ, ਤਾਂ ਅੱਜ ਪੰਜਾਬ ਦੇ ਵਿੱਚ ਰਾਤ ਨੂੰ, ਕੱਲ੍ਹ ਸੁਬਾਹ ਤੱਕ ਅਤੇ ਕੱਲ੍ਹ ਦਿਨ ਦੇ ਟਾਈਮ ਸੁਬਾਹ ਸੁਬਾਹ ਦੇ ਟਾਈਮ 'ਤੇ ਜਿਹੜੇ ਦੱਖਣ ਪੱਛਮੀ ਇਲਾਕੇ ਆ, ਜਿਸ ਤਰ੍ਹਾਂ ਮਲੋਟ, ਅਬੋਹਰ, ਬਠਿੰਡਾ, ਬਰਨਾਲਾ, ਮਾਨਸਾ, ਸੰਗਰੂਰ, ਇਸ ਤੋਂ ਬਿਨਾਂ ਮੋਗੇ ਦੇ ਕੁਝ ਭਾਗ ਆ, ਰਾਏਕੋਟ, ਲੁਧਿਆਣਾ ਅਤੇ ਉੱਧਰ ਤਰਨਤਾਰਨ, ਫਿਰੋਜ਼ਪੁਰ, ਫਰੀਦਕੋਟ, ਇਹ ਜਿਹੜੇ ਇਲਾਕੇ ਆ ਅਤੇ ਨਾਲ ਲੱਗਦੇ ਹਰਿਆਣੇ ਦੇ ਇਲਾਕੇ, ਜਿਹੜੇ ਦੱਖਣ ਪੱਛਮੀ ਇਲਾਕੇ ਆ, ਭਵਾਨੀਗੜ੍ਹ, ਸਿਰਸਾ, ਇਹਨਾਂ ਇਲਾਕਿਆਂ ਦੇ ਵਿੱਚ ਜ਼ਬਰਦਸਤ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ ਰਾਤ ਦੇ ਟਾਈਮ ਅਤੇ ਕਿਤੇ ਕਣੀ ਕਾਮਣੀ ਹਲਕੀ ਫੁਲਕੀ ਛਿੱਟ ਛਰਾਟ ਆ ਜਿਹੜੀ ਉਹ ਪੈ ਸਕਦੀ ਆ। ਬਾਕੀ ਧੂੜ ਭਰੀ ਹਨੇਰੀ ਆ ਜਿਹੜੀ ਉਹ ਆਉਣ ਦੀ ਸੰਭਾਵਨਾ। ਇਸੇ ਤਰ੍ਹਾਂ ਭਵੰਡਰ ਆ ਜਿਹੜਾ ਉਹ ਰਾਜਸਥਾਨ ਦੇ ਵਿੱਚ ਵੀ ਕੁਝ ਇਲਾਕਿਆਂ 'ਚ ਆ ਸਕਦਾ ਅਤੇ ਬਾਕੀ ਮੋਸਟਲੀ ਇਲਾਕਿਆਂ ਦੇ ਵਿੱਚ ਜੇਕਰ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਉੱਤਰਾਖੰਡ ਦੀ ਗੱਲ ਕਰੀਏ, ਇਹਨਾਂ ਦੇ ਵਿੱਚ ਹਲਕੀ ਫੁਲਕੀ ਵਰਖਾ ਦੀ ਕੋਈ ਗਤੀਵਿਧੀ ਆ ਜਿਹੜੀ ਉਹ ਹੋ ਸਕਦੀ ਆ। ਆਮ ਤੌਰ 'ਤੇ ਸਮੁੱਚੇ ਉੱਤਰੀ ਭਾਰਤ ਦੇ ਵਿੱਚ ਮੌਸਮ ਆ ਜਿਹੜਾ ਉਹ ਖੁਸ਼ਕ ਹੀ ਰਹੂਗਾ, ਲੇਕਿਨ ਧੂੜ ਭਰੀ ਹਨੇਰੀ ਦੇ ਨਾਲ ਕਈ ਥਾਵਾਂ 'ਤੇ ਗਰਜ ਚਮਕ ਦੇ ਨਾਲ ਹਲਕੀ ਫੁਲਕੀ ਛਿੱਟ ਛਰਾਟ ਆ ਜਿਹੜੀ ਉਹ ਪੈ ਸਕਦੀ ਆ।
ਤੇ ਹੁਣ ਆਪਾਂ ਗੱਲ ਕਰਦੇ ਹਾਂ ਅਗਲੇ 5 ਦਿਨ ਦੇ ਮੌਸਮ ਦੇ ਹਾਲ ਦੀ। ਜੇਕਰ ਆਪਾਂ ਗੱਲ ਕਰੀਏ ਆਉਣ ਵਾਲੇ 5 ਦਿਨ ਦੇ ਮੌਸਮ ਦੀ, ਤਾਂ ਤੁਸੀਂ ਦੇਖ ਸਕਦੇ ਹੋ ਸੈਟਲਾਈਟ ਪਿਕਚਰਾਂ, ਉਹਦੇ ਵਿੱਚ 17 ਤਰੀਕ ਨੂੰ ਉਹੀ ਹਨੇਰੀ ਝੱਖੜ ਵਾਲਾ ਜਿਹੜਾ ਹਰਿਆਣੇ ਦੇ ਕੁਝ ਭਾਗ ਤੇ ਪੰਜਾਬ ਦੇ ਭਾਗਾਂ ਦੇ ਵਿੱਚ ਹਨੇਰੀ ਝੱਖੜ ਵਾਲਾ ਜਿਹੜਾ ਉਹ ਧੂੜ ਭਰੀ ਹਨੇਰੀ ਉਹ ਆ ਸਕਦੀ ਆ। ਕਿਤੇ ਕਿਤੇ ਗਰਜ ਚਮਕ ਦੇ ਨਾਲ ਹਲਕੀ ਫੁਲਕੀ ਛਿੱਟ ਛਰਾਟ ਬੂੰਦਾਬਾਂਦੀ ਪੈ ਸਕਦੀ ਆ। ਉਹਦੇ ਨਾਲ ਪੰਜਾਬ ਦੇ ਟੈਂਪਰੇਚਰ ਨੂੰ ਕੋਈ ਫਰਕ ਨਹੀਂ ਪੈਣਾ, ਗਰਮੀ ਹੋਰ ਜ਼ਬਰਦਸਤ ਤਰੀਕੇ ਨਾਲ ਪਊਗੀ ਤੇ ਲੂ ਦਾ ਪ੍ਰਕੋਪ ਆ ਜਿਹੜਾ ਉਹ ਜਾਰੀ ਰਹੂਗਾ। ਲੇਕਿਨ 19 ਤਰੀਕ ਨੂੰ ਤੇ 20 ਤਰੀਕ ਨੂੰ ਵਧੀਆ ਕਾਰਵਾਈਆਂ ਹੋਣ ਦੀ ਸੰਭਾਵਨਾ, ਉਹਦੇ ਵਿੱਚ ਤੇਜ਼ ਤੂਫਾਨ ਵੀ ਆ ਸਕਦਾ, ਗੜੇਮਾਰੀ, ਹਨੇਰੀ ਝੱਖੜ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੀਂਹ ਵੀ ਪੈ ਸਕਦਾ। ਉਹਦੇ ਨਾਲ ਥੋੜ੍ਹਾ ਬਹੁਤਾ ਇੱਕ ਦੋ ਦਿਨ ਲਈ ਫਰਕ ਆ ਜਿਹੜਾ ਉਹ ਪੈ ਸਕਦਾ। ਜੇਕਰ ਗੱਲ ਕਰੀਏ ਆਪਾਂ 18 ਤਰੀਕ ਦੇ ਮੌਸਮ ਦੀ, ਤਾਂ 18 ਤਰੀਕ ਨੂੰ ਵੀ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਹਲਕੀਆਂ ਫੁਲਕੀਆਂ ਹਨੇਰੀ ਝੱਖੜ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਹੋ ਸਕਦੀਆਂ। ਕੋਈ ਬਾਹਲਾ ਜ਼ਿਆਦਾ ਫਰਕ ਆ ਜਿਹੜਾ ਉਹ ਪੈਣ ਦੀ ਸੰਭਾਵਨਾ ਨਹੀਂ ਹੈਗੀ। ਨਾਰਥ ਈਸਟ ਇੰਡੀਆ ਦੇ ਵਿੱਚ ਜ਼ਬਰਦਸਤ ਵਰਖਾ ਹੋਊਗੀ ਤੇ ਇਸ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ ਦੱਖਣੀ ਭਾਰਤ ਦੀ, ਤਾਂ ਉੱਥੇ ਵੀ ਬਹੁਤ ਜ਼ਬਰਦਸਤ ਵਰਖਾ ਹੋ ਸਕਦੀ ਆ। ਲੇਕਿਨ ਉੱਤਰੀ ਭਾਰਤ 'ਚ, ਮੱਧ ਭਾਰਤ 'ਚ ਤੇ ਬਿਹਾਰ ਤੱਕ ਸਾਰੇ ਭਾਗਾਂ ਦੇ ਵਿੱਚ ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਜਾਰੀ ਰਹੂਗਾ। ਜੇਕਰ ਆਪਾਂ ਗੱਲ ਕਰੀਏ 19 ਤਰੀਕ, ਇੱਕ ਨਵਾਂ ਵੈਸਟਰਨ ਡਿਸਟਰਬੈਂਸ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ, ਜਿਹਦੇ ਨਾਲ ਹਿਮਾਚਲ ਪ੍ਰਦੇਸ਼, ਉੱਤਰਾਖੰਡ, ਜੰਮੂ ਕਸ਼ਮੀਰ ਦੇ ਕੁਝ ਭਾਗ, ਪੰਜਾਬ ਤੇ ਹਰਿਆਣੇ, ਇੱਥੇ ਗਰਜ ਚਮਕ ਦੇ ਨਾਲ ਤੇਜ਼ ਛਿੱਟੇ ਛਰਾਟੇ ਤੇ ਕਈ ਥਾਵਾਂ ਤੇ ਗੜੇਮਾਰੀ ਤੇ ਮੀਂਹ ਪੈਣ ਦੀ ਸੰਭਾਵਨਾ। ਇਸ ਤੋਂ ਬਿਨਾਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਬਿਹਾਰ, ਛੱਤੀਸਗੜ੍ਹ ਇਹਨਾਂ ਭਾਗਾਂ ਦੇ ਵਿੱਚ ਵੀ ਗਰਮੀ ਦਾ ਪ੍ਰਕੋਪ ਆ ਜਿਹੜਾ ਉਹ ਲਗਾਤਾਰ ਜਾਰੀ ਰਹੂਗਾ। ਨਾਰਥ ਈਸਟ ਤੇ ਦੱਖਣੀ ਭਾਰਤ 'ਚ ਵਰਖਾ ਹੋ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 20 ਤਰੀਕ ਦੀ, ਤਾਂ 20 ਤਰੀਕ ਨੂੰ ਵੀ ਕੁਝ ਕਾਰਵਾਈਆਂ ਜਿਹੜੀਆਂ ਉਹ ਹੋ ਸਕਦੀਆਂ ਪੰਜਾਬ ਦੇ ਵਿੱਚ, ਜਿਹਦੇ ਗਰਜ ਚਮਕ ਨਾਲ ਛਿੱਟੇ ਜਾਂ ਹਨੇਰੀ ਝੱਖੜ ਦਾ ਮਾਹੌਲ ਆ ਜਿਹੜਾ ਉਹ ਬਣ ਸਕਦਾ। ਨਾਰਥ ਈਸਟ ਇੰਡੀਆ 'ਚ ਵਰਖਾ ਹੋ ਸਕਦੀ ਆ। 20 ਤਰੀਕ ਤੋਂ ਬਾਅਦ ਇੱਕ ਚੱਕਰਵਾਤ ਅਰਬ ਸਾਗਰ ਦੇ ਵਿੱਚ ਬਣੂਗਾ, ਜਿਹਦੇ ਨਾਲ ਬੰਬੇ, ਗੋਆ ਜਿਹੜੇ ਇਹ ਇਲਾਕੇ ਆ, ਕੇਰਲਾ, ਇਹਨਾਂ ਇਲਾਕਿਆਂ ਦੇ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਹੈ, ਜੋ ਕਿ ਹੌਲੀ ਹੌਲੀ ਗੁਜਰਾਤ ਵੱਲ ਨੂੰ ਵਧੂਗੀ ਤੇ ਉਹਦੇ ਨਾਲ ਪੰਜਾਬ ਦੇ ਵਿੱਚ ਵੀ ਵਰਖਾ ਜਿਹੜੀ ਉਹ ਵੱਧ ਸਕਦੀ ਆ। ਉਸ ਤੋਂ ਬਾਅਦ ਗੱਲ ਕਰੀਏ ਆਪਾਂ 21 ਤਰੀਕ ਦੀ, ਤਾਂ 21 ਤਰੀਕ ਨੂੰ ਵੀ ਜਿਹੜੇ ਤੁਸੀਂ ਦੇਖ ਸਕਦੇ ਹੋ ਉੱਤਰੀ ਭਾਰਤ ਦੇ ਮੌਸਮ ਤੇ ਕੋਈ ਫਰਕ ਨਹੀਂ ਪੈ ਰਿਹਾ, ਉਹ ਗਰਮ ਉਸੇ ਤਰ੍ਹਾਂ ਬਣਿਆ ਰਹਿਣਾ। ਲੇਕਿਨ ਅਰਬ ਸਾਗਰ ਦੇ ਵਿੱਚ ਜ਼ਬਰਦਸਤ ਮੂਸਲਾਧਾਰ ਵਰਖਾ ਜਿਹੜੀ ਹੋ ਸਕਦੀ ਆ। ਗੁਜਰਾਤ ਤੇ ਰਾਜਸਥਾਨ ਦੇ ਦੱਖਣੀ ਭਾਗਾਂ ਦੇ ਵਿੱਚ ਵੀ ਇਹ ਵਰਖਾ ਜਿਹੜੀ ਉਹ ਪਹੁੰਚੂਗੀ। ਇਹਦੇ ਬਾਰੇ ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਨਵਾਂ ਅਪਡੇਟ ਦੇਵਾਂਗੇ। ਪੰਜਾਬ ਦਾ ਮੌਸਮ ਆ ਜਿਹੜਾ ਉਹ ਕੀ ਕਰਵਟ ਲੈਂਦਾ ਆਉਣ ਵਾਲੇ ਦਿਨਾਂ ਦੇ ਵਿੱਚ। 19-20 ਤਰੀਕ ਨੂੰ ਵਰਖਾ ਹੋਣ ਦੀ ਫਿਲਹਾਲ ਸੰਭਾਵਨਾ। ਉਸ ਤੋਂ ਬਾਅਦ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਬਣਨ ਜਾ ਰਿਹਾ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਲੇਕਿਨ ਫਿਲਹਾਲ ਗਰਮੀ ਆ ਜਿਹੜੀ ਉਹ ਜਾਰੀ ਰਹੂਗੀ ਅਗਲੇ 2 ਦਿਨ ਤੇ ਉਹਦੇ ਵਿੱਚ ਹਨੇਰੀ ਝੱਖੜ ਆ ਜਿਹੜਾ ਉਹ ਆ ਸਕਦਾ। ਇਹ ਸੀਗਾ ਆਉਣ ਵਾਲੇ 5 ਦਿਨ ਦਾ ਮੌਸਮ ਦਾ ਹਾਲ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਜਾਣਕਾਰੀ ਵਧੀਆ ਲੱਗੀ। ਜੇਕਰ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ ਜੀ।